ਅੱਜ ਇੱਕ ਅਜਿਹੇ ਸ਼ਖਸ ਦੇ ਨਾਲ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਜਿਸ ਦੀ ਦੁਕਾਨ ਬਹੁਤ ਛੋਟੀ ਹੈ, ਪਰ ਉਸ ਦੀ ਸੋਚ ਬਹੁਤ ਜ਼ਿਆਦਾ ਵੱਡੀ ਹੈ। ਅੱਛਾ, ਤੇ ਹੁਣ ਤੱਕ ਕਿੰਨੇ ਬੂਟੇ ਤੁਸੀਂ ਲਾ ਲਏ ਨੇ ਰੇਲਵੇ ਰੋਡ ਦੇ ਉੱਤੇ?
ਇਹ ਭੈਣ ਜੀ ਅਣਗਿਣਤ ਬੂਟੇ ਜੀ, ਸਿਟੀ ਰੇਲਵੇ ਸਟੇਸ਼ਨ ਤੋਂ ਲੈ ਕੇ ਉਹ ਮਾਲਕਦਾਮ ਤੱਕ ਪੂਰਾ ਏਰੀਆ ਸਾਫ ਸਫਾਈ ਮੈਂ ਆਪ ਖੁਦ ਕਰਦਾ ਤੇ ਬੂਟੇ ਵੀ ਲਗਾਉਂਦਾ। ਤੇ ਮੇਰਾ ਸਗੋਂ ਟਾਈਮ ਟੇਬਲ ਹੀ ਸਾਰਾ ਖਰਾਬ ਹੋਇਆ, ਦੁਕਾਨਦਾਰੀ ਤੇ ਮੇਰੀ ਐਂ ਠੱਪ ਹੋ ਗਈ। ਹੁਣ ਤੇ ਮੇਰੀ ਇਹ ਹਾਲਾਤ ਆ ਕਿ ਅਜੇ ਮੈਂ ਕੱਲ੍ਹ ਹੀ ਗੱਲ ਕੀਤੀ ਆ ਆਪਣੇ ਬਾਜ਼ਾਰ ਦੇ ਵਿੱਚ, ਇੱਥੇ ਮੈਂ ਹੁਣ ਚੌਕੀਦਾਰ ਦੀ ਨੌਕਰੀ ਕਰਨ ਲੱਗਾ ਜੀ। ਘਰ ਦਾ ਗੁਜ਼ਾਰਾ ਨਹੀਂ ਹੁੰਦਾ।
ਤੁਸੀਂ ਹਿੰਮਤ ਨਾ ਹਾਰੋ, ਤੁਸੀਂ ਇੰਨਾ ਵਧੀਆ ਕੰਮ ਕਰ ਰਹੇ ਹੋ, ਪਰਮਾਤਮਾ ਤੁਹਾਡਾ ਕੰਮਕਾਰ ਜ਼ਰੂਰ ਠੀਕ ਕਰੇਗਾ, ਪਰ ਤੁਸੀਂ ਅੱਖਾਂ ਨਾ ਭਰੋ। ਹਰ ਕਿਸੇ ਨਾ ਕਿਸੇ ਤੇ ਇਹ ਟਾਈਮ ਕਦੀ ਨਾ ਕਦੀ ਜ਼ਰੂਰ ਆਉਂਦਾ।
ਦੇਖੋ ਜੀ, ਮੈਂ ਤੇ ਚਲੋ ਜਿੱਦਾਂ ਔਖਾ ਸੌਖਾ ਟਾਈਮ ਪਾਸ ਕਰ ਲਿਆ, ਪਰ ਗਾਂਹ ਮੇਰੇ ਬੱਚੇ ਹੁਣ ਮੈਨੂੰ ਤਾਨੇ ਮਾਰਦੇ। ਮੈਨੂੰ ਆਖਦੇ, ਕਹਿੰਦੇ, ਪਾਪਾ ਜੀ, ਤੁਸੀਂ ਸਾਡੇ ਵਾਸਤੇ ਕੀ ਕਮਾਉਂਦੇ? ਇਸ ਕਰਕੇ ਫਿਰ ਮਜਬੂਰ ਹੋ ਕੇ ਹੁਣ ਮੈਨੂੰ ਚੌਕੀਦਾਰੀ ਕਰਨੀ ਪੈਂਦੀ ਆਪਣੇ ਹੀ ਬਾਜ਼ਾਰ ਦੇ ਵਿੱਚ। ਸਾਰੀ ਰਾਤ ਜਾਗਾਂਗਾ, ਡਿਊਟੀ ਕਰਾਂਗਾ ਤੇ ਸਵੇਰੇ ਮੈਨੂੰ ਖੁੱਲ੍ਹਾ ਟਾਈਮ ਮਿਲ ਜੂਗਾ, ਫਿਰ ਬੂਟੇ ਵੀ ਦੇਖਦਾ ਰਹਾਂਗਾ, ਕਿਉਂਕਿ ਮੇਰਾ ਆਪਣਾ ਕਾਰੋਬਾਰ ਬਿਲਕੁਲ ਬੰਦ ਹੋ ਗਿਆ। ਰਾਹ ਜਾਂਦੇ ਆਮ ਲੋਕ ਜਿਹੜੇ 100-50 ਕੋਈ ਦੇ ਜਾਂਦਾ ਨਾ ਬਾਈ, ਉਹਦੇ ਆਸਰੇ ਸੇਵਾ ਚੱਲਦੀ ਆ, ਇਦਾਂ ਹੀ ਚੱਲਦੀ ਰਹੇਗੀ। ਬਾਕੀ ਇਹ ਕਿ ਜਿਹੜੀ ਆਪਣੀ ਮੇਰੀ ਜ਼ਿੰਮੇਵਾਰੀ ਆ, ਉਹ ਮੈਂ ਆਪ ਖੁਦ ਮਿਹਨਤ ਕਰਕੇ ਫੇਰ ਹੀ ਰੋਟੀ ਖਾਵਾਂਗਾ। ਮੈਂ ਮੰਗਣਾ ਨਹੀਂ ਕਿਸੇ ਕੋਲ, ਕਿਉਂਕਿ ਵਾਹਿਗੁਰੂ ਜੀ ਨੇ ਸਾਨੂੰ ਮੰਗਣਾ ਸਿਖਾਇਆ ਨਹੀਂ ਹੈਗਾ। ਖੁਦ ਮਿਹਨਤ ਕਰਾਂਗੇ, ਖੁਦ ਕਿਰਤ ਕਰਾਂਗੇ ਤੇ ਫੇਰ ਖਾਵਾਂਗੇ। ਅੱਜ ਮੇਰੇ ਦੋ ਬੱਚੇ ਨੇ, ਦੋਨੇ ਮੈਨੂੰ ਕਹਿੰਦੇ ਨੇ, ਕਹਿੰਦੇ, ਪਾਪਾ, ਤੁਸੀਂ ਤਾਂ ਸਾਰੀ ਉਮਰ ਸਾਇਕਲਾਂ 'ਤੇ ਧੱਕੇ ਖਾਧੇ, ਸਾਡੇ ਵਾਸਤੇ ਕੁਛ ਕੋਈ ਐਕਟਿਵਾ ਵੀ ਹੈ ਨਹੀਂ ਪੁਰਾਣੀ।
ਬੱਚੇ ਤੁਹਾਡੇ ਕੀ ਕਰਦੇ ਨੇ?
ਵੱਡਾ ਮੇਰਾ ਮੁੰਡਾ ਜੀ ਮਨਜਿੰਦਰ ਸਿੰਘ, ਉਹ 11ਵੀਂ 'ਚ ਪੜ੍ਹਦਾ, ਪੇਪਰ ਦਿੱਤੇ ਹੋਏ ਆ, ਅਜੇ ਰਿਜ਼ਲਟ ਨਹੀਂ ਆਇਆ। ਛੋਟਾ ਬਲਜਿੰਦਰ ਸਿੰਘ ਆ, ਉਹ 7ਵੀਂ 'ਚ ਹੋਇਆ ਜੀ, ਉਹਨੂੰ ਦਾਖਲ ਕਰਾਤਾ, ਉਹ ਸਕੂਲੇ ਜਾ ਰਿਹਾ ਅੱਜ।
ਪਰ ਤੁਹਾਨੂੰ ਨਹੀਂ ਲੱਗਣਾ ਕਿ ਉਹਨਾਂ ਨੂੰ ਘਰ ਦੇ ਹਾਲਾਤ ਸਮਝਣੇ ਚਾਹੀਦੇ ਨੇ? ਤੁਸੀਂ ਸਾਰੀ ਉਮਰ ਸਾਈਕਲ ਤੇ ਕੱਢ ਦਿੱਤੀ। ਤੁਸੀਂ ਹਮੇਸ਼ਾ, ਇੱਕ ਬਾਪ ਆਪਣੇ ਬੱਚਿਆਂ ਦੇ ਲਈ ਹੀ ਕਮਾਉਂਦਾ ਹੈ, ਹਮੇਸ਼ਾ ਆਪਣੇ ਬੱਚਿਆਂ ਦੇ ਲਈ ਹੀ ਜੋ ਕਰਦਾ ਹੈ, ਉਹ ਆਪਣੇ ਪਰਿਵਾਰ ਲਈ ਕਰਦਾ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਹਾਂ ਸ਼ਗਨ। ਅੱਜ ਇੱਕ ਅਜਿਹੇ ਸ਼ਖਸ ਦੇ ਨਾਲ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਜਿਸ ਦੀ ਦੁਕਾਨ ਬਹੁਤ ਛੋਟੀ ਹੈ, ਪਰ ਉਸ ਦੀ ਸੋਚ ਬਹੁਤ ਜ਼ਿਆਦਾ ਵੱਡੀ ਹੈ। ਤੁਸੀਂ ਸੋਚ ਰਹੇ ਹੋਵੋਗੇ ਕਿ ਅਜਿਹੀ ਗੱਲ ਕਿਉਂ ਕਹਿ ਰਹੀ ਹਾਂ ਮੈਂ। ਰਣਜੀਤ ਸਿੰਘ ਜੀ ਦੇ ਨਾਲ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ, ਜੋ 2006 ਤੋਂ ਬੂਟੇ ਲਗਾਉਣ ਦਾ ਕੰਮ ਕਰ ਰਹੇ ਨੇ। ਦੁਕਾਨ ਦੀ ਜੇ ਗੱਲ ਕਰੀਏ ਤਾਂ ਪੈਂਚਰ ਲਾਉਣ ਦਾ ਕੰਮ ਕਰਦੇ ਨੇ। ਦੁਕਾਨ ਬਹੁਤ ਹੀ ਜ਼ਿਆਦਾ ਛੋਟੀ ਹੈ, ਇੱਕ ਬੰਦਾ ਹੀ ਉੱਥੇ ਵੜ ਸਕਦਾ ਜਾਂ ਬਹਿ ਸਕਦਾ ਉੱਥੇ। ਇਹ ਪਿੱਛੇ ਜਿੰਨਾ ਵੀ ਤੁਸੀਂ ਇਹ ਕੁਦਰਤ ਦੇਖ ਰਹੇ ਹੋ ਜਾਂ ਜਿੰਨੇ ਵੀ ਬੂਟੇ ਇੱਥੇ ਤੁਸੀਂ ਦੇਖ ਰਹੇ ਹੋ, ਸਭ ਇਹਨਾਂ ਦੇ ਲਗਾਏ ਹੋਏ ਨੇ। ਪੈਂਚਰ ਦਾ ਕੰਮ ਕਰਨਾ, ਬੂਟਿਆਂ ਵੱਲ ਆਪਣੀ ਰੁਚੀ ਵਧਾਉਣਾ, ਇਹ ਸਭ ਕਿਵੇਂ ਹੋਇਆ, ਰਣਜੀਤ ਸਿੰਘ ਜੀ ਦੇ ਕੋਲੋਂ ਹੀ ਜਾਣਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਰਣਜੀਤ ਜੀ, ਬਹੁਤ ਬਹੁਤ ਸਵਾਗਤ ਹੈ DainikSavera ਤੇ।
ਸਤਿ ਸ੍ਰੀ ਅਕਾਲ ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਣਜੀਤ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਪੁੱਛੂੰਗੀ, ਕੁਦਰਤ ਦੇ ਨਾਲ ਇੰਨਾ ਪਿਆਰ, ਕੁਦਰਤ ਪ੍ਰੇਮੀ ਹੋਣਾ, ਤੁਸੀਂ ਆਪ ਤਾਂ ਪੈਂਚਰ ਲਾਉਣ ਦਾ ਕੰਮ ਕਰਦੇ ਹੋ, ਫਿਰ ਇਹ ਇੱਥੇ ਖੜੇ ਹੋ ਕੇ ਲੱਗ ਹੀ ਨਹੀਂ ਰਿਹਾ ਵੀ ਅਸੀਂ ਪੰਜਾਬ ਜਲੰਧਰ ਦੇ ਵਿੱਚ ਖੜੇ ਹੋਏ ਹਾਂ।
ਭੈਣ ਜੀ, ਇਹ ਨਾ ਮੈਨੂੰ ਸਕੂਟਰ ਚਲਾਉਣ ਦਾ ਬੜਾ ਸ਼ੌਂਕ ਹੁੰਦਾ ਸੀ। ਮੇਰੇ ਕੋਲ ਹੈ ਤਾਂ ਨਹੀਂ ਸੀਗਾ, ਪਰ ਸ਼ੌਂਕ ਬਹੁਤ ਜ਼ਿਆਦਾ ਸੀਗਾ। ਮੈਂ ਕਿਸੇ ਨਾ ਕਿਸੇ ਕੋਲ ਮੰਗ ਕੇ ਚਲਾਉਂਦਾ ਸੀ। ਉਹ ਇੱਕ ਦੋ ਵਾਰੀ ਨਾ ਮੇਰਾ ਚਲਾਨ ਕੱਟ ਹੋ ਗਿਆ। ਉਹ ਫਿਰ ਉਹ ਸਕੂਟਰ ਵਾਲੇ ਨੇ ਮੈਨੂੰ ਕਿਹਾ, ਕਹਿੰਦਾ ਵੀ ਭਾਜੀ ਤੁਸੀਂ ਇੱਦਾਂ ਕਰੋ, ਆਪਣਾ ਨਾ ਲਾਇਸੈਂਸ ਬਣਾ ਲਓ ਤਾਂ ਕਿ ਕਿਤੇ ਆਉਣ ਜਾਣ 'ਚ ਤੁਹਾਨੂੰ ਦਿੱਕਤ ਨਾ ਆਵੇ। ਉਹ ਮੈਂ ਲਾਇਸੈਂਸ ਅਪਲਾਈ ਕਰਾਉਣ ਗਿਆ ਤੇ ਰਾਹ ਵਿੱਚ ਦੇਖਿਆ ਮੈਂ ਲਾਡੋਵਾਲੀ ਰੋਡ 'ਤੇ ਨਾ ਬਹੁਤ ਵੱਡੇ ਵੱਡੇ ਬੂਟੇ ਲੱਗੇ ਸੀ। ਤੇ ਉਹ ਮੈਂ ਦੇਖ ਕੇ 10 ਕੁ ਮਿੰਟ ਰੁਕਿਆ ਤੇ ਬੜੀ ਮਨ ਨੂੰ ਸ਼ਾਂਤੀ ਆਈ। ਉੱਥੇ ਐਂ ਠੰਡੀ ਛਾਂ ਸੀਗੀ। ਉਹ ਦੇਖ ਕੇ ਨਾ ਦਿਮਾਗ 'ਚ ਇੱਕ ਗੱਲ ਬੈਠ ਗਈ ਕਿ ਜੇ ਇੱਥੇ ਬੂਟੇ ਲੱਗ ਸਕਦੇ ਆ ਤੇ ਮੇਰੇ ਰੇਲਵੇ ਰੋਡ 'ਤੇ ਵੀ ਜ਼ਰੂਰ ਲੱਗਣਗੇ। ਤੇ ਉਹ ਮੈਂ ਲਾਇਸੈਂਸ 'ਤੇ ਅਪਲਾਈ ਕਰਕੇ ਆ ਗਿਆ। ਤੇ ਆ ਕੇ ਮੇਰੇ ਦਿਮਾਗ 'ਚ ਉਹ ਗੱਲ ਘੁੰਮਦੀ ਰਹੀ ਕਿ ਮੈਂ ਆਪਣੇ ਰੇਲਵੇ ਰੋਡ 'ਤੇ ਬੂਟੇ ਲਾਣੇ ਹੀ ਲਾਣੇ ਆ। ਉਹ ਬਸ ਐਸਾ ਸ਼ੌਂਕ ਉੱਠਿਆ ਮੁੜ ਕੇ। ਸਭ ਤੋਂ ਪਹਿਲਾਂ ਇਹ ਬਾਹਰ ਪਾਕਰ ਦਾ ਬੂਟਾ ਲਗਾਇਆ ਹੋਇਆ ਜੀ। ਇਹ ਵੀ ਮੈਨੂੰ ਇੱਥੇ ਲਾਗੇ ਰੇਲਵੇ ਦੀ ਕੰਧ ਦੇ ਨਾਲ ਲੱਭ ਗਿਆ ਸੀਗਾ ਤੇ ਉਹ ਮੈਂ ਲਿਆ ਕੇ ਤੇ ਇੱਥੇ ਲਾ ਤਾ। ਬਸ ਐਸੀ ਵਾਹਿਗੁਰੂ ਜੀ ਦੀ ਮਿਹਰ ਹੋਈ ਆ ਕਿ ਪੂਰਾ ਰੋਡ ਹੀ ਚਲੋ ਐਂ ਹਰਿਆ ਭਰਿਆ ਹੋ ਗਿਆ ਤੇ ਬੂਟੇ ਹੀ ਬੂਟੇ ਅੱਜ ਕੱਲ੍ਹ। ਇੱਥੇ ਤੇ ਹੁਣ ਇੰਨੀ ਕੁ ਗਹਿਮਾ ਗਹਿਮ ਬੂਟਿਆਂ ਦੀ ਹੋ ਗਈ ਨਾ ਕਿ ਲੋਕ ਬੜੇ ਹੀ ਦੇਖ ਕੇ ਖੁਸ਼ ਹੁੰਦੇ ਨੇ। ਤੇ ਛੋਟੀ ਜਿਹੀ ਮੈਂ ਨਰਸਰੀ ਵੀ ਤਿਆਰ ਕੀਤੀ ਹੋਈ ਹੈ।
ਬਿਲਕੁਲ, ਅਸੀਂ ਇੱਥੇ ਦੇਖ ਰਹੇ ਹਾਂ, ਇੱਕ ਛੋਟੀ ਜਿਹੀ ਨਰਸਰੀ ਤੁਸੀਂ ਤਿਆਰ ਕੀਤੀ ਹੈ। ਇਹ ਜਿਹੜੇ ਪੱਥਰ ਦੇ ਨਾਲ ਜਿਹੜਾ ਤੁਸੀਂ ਪੰਛੀਆਂ ਨੂੰ ਪਾਣੀ ਪਾਉਂਦੇ ਹੋ, ਇਹ ਵੀ ਆਪ ਤਿਆਰ ਕੀਤਾ ਸਾਰਾ?
ਹਾਂਜੀ ਭੈਣ ਜੀ, ਇਹ ਸਾਰਾ ਪੰਛੀਆਂ ਦੇ ਵਾਸਤੇ ਦਾਣਾ ਪਾਣੀ ਰੱਖਿਆ ਹੋਇਆ। ਕਈ ਜਾਨਵਰ ਵੀ ਆ ਕੇ ਪਾਣੀ ਪੀਂਦੇ ਨੇ। ਤੇ ਛੋਟੀ ਜਿਹੀ ਨਰਸਰੀ ਤਿਆਰ ਕੀਤੀ ਆ। ਛੋਟੇ ਛੋਟੇ ਦੇਸੀ ਬੂਟੇ ਜ਼ਿਆਦਾਤਰ ਮੇਰੇ ਕੋਲ, ਪਿੱਪਲ, ਬੋਹੜ, ਅੰਬ, ਜਾਮਣ, ਅਮਰੂਦ, ਤੇ ਕਨੇਰ ਹੋ ਗਏ। ਇੱਦਾਂ ਫਿਰ ਲੋਕੀ ਨਾ ਬੂਟੇ ਲੈਣ ਵੀ ਬਹੁਤ ਆਉਂਦੇ ਨੇ, ਪਰ ਉਹ ਜਦੋਂ ਦੇਖਦੇ ਆ ਨਾ ਕਿ ਫ੍ਰੀ ਆ, ਫਿਰ ਪੰਜ ਪੰਜ ਛੇ ਛੇ ਇਕੱਠੇ ਲੈ ਜਾਂਦੇ ਆ। ਤੇ ਉਹ ਬੜੀ ਖੁਸ਼ੀ ਹੁੰਦੀ ਕਿ ਚਲੋ ਕਮ ਸੇ ਕਮ ਲੋਕਾਂ ਦਾ ਰੁਝਾਨ ਤੇ ਵੱਧ ਰਿਹਾ ਨਾ ਬੂਟਿਆਂ ਵੱਲ, ਕਿਉਂਕਿ ਜਿਹੜਾ ਲੈ ਕੇ ਜਾਊਗਾ ਉਹ ਲਗਾਏਗਾ ਵੀ ਕਿਤੇ ਨਾ ਕਿਤੇ, ਤੇ ਉਹਨਾਂ ਵਾਤਾਵਰਨ ਸਾਫ਼ ਹੋਏਗਾ, ਦੁਨੀਆ ਨੂੰ ਸੁੱਖ ਦਾ ਸਾਹ ਮਿਲੇਗਾ। ਤੇ ਜਿੱਦਾਂ ਮੈਂ ਲਾ ਰਿਹਾ, ਉੱਦਾਂ ਲੋਕੀ ਵੀ ਮੇਰੇ ਵੱਲ ਦੇਖ ਦੇਖ ਕੇ ਬਹੁਤ ਲਾਉਂਦੇ ਨੇ। ਮੈਂ ਆਮ ਲੋਕਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਕਿਉਂਕਿ ਉਹ ਮੇਰੀ ਹਿੰਮਤ ਵਧਾਉਣ ਆਉਂਦੇ ਆ, ਬੂਟੇ ਲੈਣ ਨਹੀਂ ਆਉਂਦੇ। ਕਿਉਂਕਿ ਉਹ ਜਦੋਂ ਬੂਟੇ ਲੈ ਕੇ ਜਾਂਦੇ, ਮੇਰੀ ਹੋਰ ਹਿੰਮਤ ਵੱਧ ਜਾਂਦੀ ਕਿ ਮੈਂ ਹੋਰ ਜ਼ਿਆਦਾ ਬੂਟੇ ਇਕੱਠੇ ਕਰਾਂ, ਕਿ ਅੱਜ ਕੋਈ ਪੰਜ ਲੈ ਗਿਆ ਤਾਂ ਕੱਲ੍ਹ 10 ਵੀ ਲੈਣ ਵਾਲਾ ਆਊਗਾ।
ਅੱਛਾ, ਤੇ ਹੁਣ ਤੱਕ ਕਿੰਨੇ ਬੂਟੇ ਤੁਸੀਂ ਲਾ ਲਏ ਨੇ ਰੇਲਵੇ ਰੋਡ ਦੇ ਉੱਤੇ?
ਇਹ ਭੈਣ ਜੀ ਅਣਗਿਣਤ ਬੂਟੇ ਜੇ, ਸਿਟੀ ਰੇਲਵੇ ਸਟੇਸ਼ਨ ਤੋਂ ਲੈ ਕੇ ਉਹ ਮਾਲਕ ਧਾਮ ਤੱਕ ਪੂਰਾ ਏਰੀਆ ਸਾਫ਼ ਸਫਾਈ ਵੀ ਮੈਂ ਆਪ ਖੁਦ ਕਰਦਾ ਤੇ ਬੂਟੇ ਵੀ ਲਗਾਉਂਦਾ। ਤੇ ਮੇਰਾ ਸਗੋਂ ਟਾਈਮ ਟੇਬਲ ਹੀ ਸਾਰਾ ਖਰਾਬ ਹੋਇਆ, ਦੁਕਾਨਦਾਰੀ ਤੇ ਮੇਰੀ ਐਂ ਠੱਪ ਹੋ ਗਈ ਜੀ। ਹੁਣ ਤੇ ਮੇਰੀ ਇਹ ਹਾਲਾਤ ਆ ਕਿ ਅਜੇ ਮੈਂ ਕੱਲ੍ਹ ਹੀ ਗੱਲ ਕੀਤੀ ਆ ਆਪਣੇ ਬਾਜ਼ਾਰ ਦੇ ਵਿੱਚ, ਇੱਥੇ ਮੈਂ ਹੁਣ ਚੌਕੀਦਾਰ ਦੀ ਨੌਕਰੀ ਕਰਨ ਲੱਗਾ ਜੀ। ਘਰ ਦਾ ਗੁਜ਼ਾਰਾ ਨਹੀਂ ਹੁੰਦਾ।
ਤੁਸੀਂ ਹਿੰਮਤ ਨਾ ਹਾਰੋ, ਤੁਸੀਂ ਇੰਨਾ ਵਧੀਆ ਕੰਮ ਕਰ ਰਹੇ ਹੋ, ਪਰਮਾਤਮਾ ਤੁਹਾਡਾ ਕੰਮਕਾਰ ਜ਼ਰੂਰ ਠੀਕ ਕਰੇਗਾ, ਪਰ ਤੁਸੀਂ ਅੱਖਾਂ ਨਾ ਭਰੋ। ਹਰ ਕਿਸੇ ਨਾ ਕਿਸੇ ਤੇ ਇਹ ਟਾਈਮ ਕਦੀ ਨਾ ਕਦੀ ਜ਼ਰੂਰ ਆਉਂਦਾ ਹੈ। ਕੀ ਹਾਲਾਤ ਹੋ ਗਏ ਨੇ ਇਸ ਵੇਲੇ?
ਦੇਖੋ ਜੀ, ਮੈਂ ਤੇ ਚਲੋ ਜਿੱਦਾਂ ਔਖਾ ਸੌਖਾ ਟਾਈਮ ਪਾਸ ਕਰ ਲਿਆ, ਪਰ ਗਾਂਹ ਮੇਰੇ ਬੱਚੇ ਹੁਣ ਮੈਨੂੰ ਤਾਨੇ ਮਾਰਦੇ ਆ। ਮੈਨੂੰ ਆਖਦੇ, ਕਹਿੰਦੇ, ਪਾਪਾ ਜੀ, ਤੁਸੀਂ ਸਾਡੇ ਵਾਸਤੇ ਕੀ ਕਮਾਉਂਦੇ ਜੀ? ਇਸ ਕਰਕੇ ਫਿਰ ਮਜਬੂਰ ਹੋ ਕੇ ਹੁਣ ਮੈਨੂੰ ਚੌਕੀਦਾਰੀ ਕਰਨੀ ਪੈਣੀ ਆਪਣੇ ਹੀ ਬਾਜ਼ਾਰ ਦੇ ਵਿੱਚ। ਸਾਰੀ ਰਾਤ ਜਾਗਾਂਗਾ, ਡਿਊਟੀ ਕਰਾਂਗਾ, ਫਿਰ ਸਵੇਰੇ ਮੈਨੂੰ ਖੁੱਲ੍ਹਾ ਟਾਈਮ ਮਿਲ ਜੂਗਾ, ਫਿਰ ਆਪਣੇ ਬੂਟੇ ਵੀ ਦੇਖਦਾ ਰਹਾਂਗਾ, ਕਿਉਂਕਿ ਮੇਰਾ ਆਪਣਾ ਕਾਰੋਬਾਰ ਬਿਲਕੁਲ ਬੰਦ ਹੋ ਗਿਆ। ਰਾਹ ਜਾਂਦੇ ਆਮ ਲੋਕ ਜਿਹੜੇ 100-50 ਕੋਈ ਦੇ ਜਾਂਦਾ ਨਾ ਬਾਈ, ਉਹਦੇ ਆਸਰੇ ਸੇਵਾ ਚੱਲਦੀ ਆ, ਇੱਦਾਂ ਹੀ ਚੱਲਦੀ ਰਹੇਗੀ। ਬਾਕੀ ਇਹ ਕਿ ਜਿਹੜੀ ਆਪਣੀ ਮੇਰੀ ਜ਼ਿੰਮੇਵਾਰੀ ਆ, ਉਹ ਮੈਂ ਆਪ ਖੁਦ ਮਿਹਨਤ ਕਰਕੇ ਫੇਰ ਹੀ ਰੋਟੀ ਖਾਵਾਂਗਾ। ਮੈਂ ਮੰਗਣਾ ਨਹੀਂ ਕਿਸੇ ਕੋਲ, ਕਿਉਂਕਿ ਵਾਹਿਗੁਰੂ ਜੀ ਨੇ ਸਾਨੂੰ ਮੰਗਣਾ ਸਿਖਾਇਆ ਨਹੀਂ ਹੈਗਾ। ਖੁਦ ਮਿਹਨਤ ਕਰਾਂਗੇ, ਖੁਦ ਕਿਰਤ ਕਰਾਂਗੇ ਤੇ ਫੇਰ ਖਾਵਾਂਗੇ, ਮੰਗਣਾ ਨਹੀਂ ਕਿਸੇ ਕੋਲੋਂ। ਚਲੋ ਅੱਖਾਂ ਭਰ ਆਈਆਂ, ਉਹ ਦਿਲ ਤੁਹਾਨੂੰ ਪਤਾ ਭਰ ਜਾਂਦਾ, ਕਿਉਂਕਿ ਜਦੋਂ ਬੱਚੇ ਤਾਨੇ ਮਾਰਦੇ ਨੇ ਨਾ, ਉਹ ਫਿਰ ਮਨ ਭਰਦਾ ਹੀ ਭਰਦਾ। ਅੱਜ ਮੇਰੇ ਦੋ ਬੱਚੇ ਨੇ, ਦੋਨੇ ਮੈਨੂੰ ਕਹਿੰਦੇ ਨੇ, ਕਹਿੰਦੇ, ਪਾਪਾ, ਤੁਸੀਂ ਤਾਂ ਸਾਰੀ ਉਮਰ ਸਾਇਕਲਾਂ 'ਤੇ ਧੱਕੇ ਖਾਧੇ, ਸਾਡੇ ਵਾਸਤੇ ਕੋਈ ਐਕਟਿਵਾ ਵੀ ਹੈ ਨਹੀਂ ਪੁਰਾਣੀ। ਮੈਂ ਕਿਹਾ, ਠੀਕ ਹੈ ਕਾਕਾ, ਮੈਂ ਫਿਰ ਕੋਈ ਨਾ ਕੋਈ ਜੁਗਾੜ ਕਰਦਾ ਕਿਤੇ ਨਾ ਕਿਤੇ ਕਰਕੇ ਤੇ ਫਿਰ ਤੁਹਾਨੂੰ ਲੈ ਦੇਣਾ, ਕੋਈ ਨਵੀਂ ਨਹੀਂ ਲੈ ਸਕਦੇ ਤੇ ਪੁਰਾਣੀ ਲੈ ਲਵਾਂਗੇ।
ਅੱਛਾ, ਬੱਚੇ ਤੁਹਾਡੇ ਕੀ ਕਰਦੇ ਨੇ?
ਵੱਡਾ ਮੇਰਾ ਮੁੰਡਾ ਜੀ ਮਨਜਿੰਦਰ ਸਿੰਘ, ਉਹ 11ਵੀਂ 'ਚ ਪੜ੍ਹਦਾ, ਪੇਪਰ ਦਿੱਤੇ ਹੋਏ ਆ, ਅਜੇ ਰਿਜ਼ਲਟ ਨਹੀਂ ਆਇਆ। ਛੋਟਾ ਬਲਜਿੰਦਰ ਸਿੰਘ ਆ, ਉਹ 7ਵੀਂ 'ਚ ਹੋਇਆ ਜੀ, ਉਹਨੂੰ ਦਾਖਲ ਕਰਾਤਾ ਹੁਣ, ਉਹ ਸਕੂਲੇ ਜਾ ਰਿਹਾ ਅੱਡ।
ਪਰ ਤੁਹਾਨੂੰ ਨਹੀਂ ਲੱਗਣਾ ਕਿ ਉਹਨਾਂ ਨੂੰ ਘਰ ਦੇ ਹਾਲਾਤ ਸਮਝਣੇ ਚਾਹੀਦੇ ਨੇ? ਤੁਸੀਂ ਸਾਰੀ ਉਮਰ ਸਾਈਕਲ ਤੇ ਕੱਢ ਦਿੱਤੀ। ਤੁਸੀਂ ਹਮੇਸ਼ਾ, ਇੱਕ ਬਾਪ ਆਪਣੇ ਬੱਚਿਆਂ ਦੇ ਲਈ ਹੀ ਕਮਾਉਂਦਾ ਹੈ, ਹਮੇਸ਼ਾ ਆਪਣੇ ਬੱਚਿਆਂ ਦੇ ਲਈ ਹੀ ਜੋ ਕਰਦਾ ਹੈ, ਉਹ ਆਪਣੇ ਪਰਿਵਾਰ ਲਈ ਕਰਦਾ ਹੈ।
ਹਾਂਜੀ ਹਾਂਜੀ, ਦੇਖੋ ਜੀ, ਮੈਂ ਜਿੰਨੀ ਮਿਹਨਤ ਕਰ ਸਕਦਾ ਸੀ ਕੀਤੀ। 2019 ਤੋਂ ਪਹਿਲਾਂ ਚਲੋ ਆਰਾਮ ਨਾਲ ਰੋਟੀ ਚੱਲੀ ਜਾਂਦੀ ਸੀ। ਜੋ ਨੋਟਬੰਦੀ ਹੋਈ ਨਾ, ਉਸ ਤੋਂ ਬਾਅਦ ਕਾਰੋਬਾਰ ਨਹੀਂ ਚੱਲਿਆ ਜੀ, ਬਿਲਕੁਲ ਜ਼ੀਰੋ ਹੋ ਗਿਆ। ਕਦੀ 100 ਰੁਪਏ ਬਣ ਗਿਆ, ਕਦੀ 50 ਬਣ ਗਿਆ, ਕਦੀ 200 ਬਣ ਗਿਆ, ਬਸ ਇਦਾਂ ਹੀ। ਉਹ ਵੀ ਕਦੀ ਕਿਸੇ ਵੇਲੇ ਉਹ ਵੀ ਨਹੀਂ। ਤੇ ਫਿਰ ਇਸ ਕਰਕੇ ਬੱਚੇ ਜਿਹੜੇ ਆ ਖਿੱਝ ਜਾਂਦੇ ਆ। ਅਗਲੇ ਵੀ ਆਪਣੀ ਜਗ੍ਹਾ ਸਹੀ ਨੇ, ਉਹਨਾਂ ਦਾ ਵੀ ਹਰ ਚੀਜ਼ ਜੀ ਕਰਦਾ ਖਾਣ ਪੀਣ ਨੂੰ, ਪਰ ਅਸੀਂ ਤੇ ਚਲੋ ਹੁਣ ਦਾਲ ਰੋਟੀ ਖਾ ਕੇ ਗੁਜ਼ਾਰਾ ਕਰ ਲੈਂਦੇ ਹਾਂ। ਪਰ ਅੱਜ ਕੱਲ੍ਹ ਬੱਚੇ ਜਿਹੜੇ ਨੇ ਉਹ ਇਹ ਚੀਜ਼ਾਂ ਨੂੰ ਸਮਝਦੇ ਨਹੀਂ ਹੈਗੇ ਕਿ ਸਾਡੇ ਘਰ ਦੀ ਕੀ ਕੰਡੀਸ਼ਨ ਆ। ਬੱਚੇ ਆਪਣੀਆਂ ਖੁਆਇਸ਼ਾਂ ਦੱਸਦੇ ਆ, ਪਰ ਅਸੀਂ ਮਜਬੂਰ ਆ, ਹੁਣ ਅਸੀਂ ਦੱਸੋ ਕਿੱਥੋਂ ਪੂਰੀਆਂ ਕਰੀਏ? ਤਾਂ ਕਰਕੇ ਬੜਾ ਮਜਬੂਰ ਹੋ ਕੇ ਮੈਂ ਸੋਚਿਆ, ਮੈਂ ਚਲੋ ਕਿਤੇ ਨਾ ਕਿਤੇ ਕੋਈ ਡਿਊਟੀ ਲੱਭ ਲੈਣਾ ਤੇ ਹੋਰ ਕੀ ਕਰਨਾ, ਫਿਰ ਗੁਜ਼ਾਰਾ ਤੇ ਕਰਨਾ ਹੀ ਕਿਸੇ ਤਰੀਕੇ।
ਅੱਛਾ, ਤੁਸੀਂ ਮਾਰਕੀਟ ਦੇ ਪ੍ਰਧਾਨ ਨੂੰ ਮਾਰਕੀਟ ਦੇ ਨਾਲ ਇਹ ਗੱਲ ਕਰ ਲਈ ਵੀ ਮੈਨੂੰ ਇੱਥੇ ਚੌਂਕੀਦਾਰੀ ਦਾ ਕੰਮ ਦੇ ਦਿਓ, ਤੁਸੀਂ ਮਦਦ ਨਹੀਂ ਮੰਗੀ ਉਹਨਾਂ ਦੇ ਕੋਲੋਂ?
ਨਹੀਂ, ਦੇਖੋ ਜੀ, ਮੰਗਣਾ ਤੁਹਾਨੂੰ ਪਤਾ ਸਾਨੂੰ ਆਉਂਦਾ ਨਹੀਂ ਹੈਗਾ, ਕਿਉਂਕਿ ਇਦਾਂ ਥੋੜੀ ਮੰਗਣਾ ਆਪਣਾ। ਨਹੀਂ ਨਹੀਂ, ਵਾਹਿਗੁਰੂ ਨੇ ਇਹ ਸਿਖਾਇਆ ਨਹੀਂ ਸਾਨੂੰ। ਮੈਂ ਕਿਰਤ ਕਰਕੇ ਦੱਸੀ ਲੋਕਾਂ ਨੂੰ ਕਿ ਦੇਖੋ ਜੀ, ਕਿ ਆਮ ਬੰਦਾ ਚਾਹਵੇ ਤੇ ਬਹੁਤ ਕੁਝ ਕਰ ਸਕਦਾ, ਭਾਵੇਂ ਉਹ ਰੋਟੀ ਘਰੋਂ ਚਾਰ ਨਾ ਖਾ ਕੇ ਆ ਜਾਵੇ, ਚਾਹ ਨਾ ਖਾ ਕੇ ਆ ਜਾਵੇ, ਲੇਕਿਨ ਮਨ 'ਚ ਸੋਚਿਆ ਨਾ ਕਿ ਮੈਂ ਆਹ ਕੰਮ ਕਰਨਾ, ਤੇ ਉਹ ਬੰਦਾ ਫਤਿਹ ਕਰਦਾ। ਪਰ ਇਹ ਹੈ ਕਿ ਕਿਸੇ ਕੋਲ ਮੰਗਣ ਨਹੀਂ ਜਾਣਾ, ਨਹੀਂ ਨਹੀਂ, ਸਵਾਲ ਹੀ ਨਹੀਂ ਪੈਦਾ ਹੁੰਦਾ। ਹਾਂ, ਖੁਸ਼ੀ ਨਾਲ ਕੋਈ 10, 20, 50, 100 ਦੇ ਗਿਆ, ਉਹ ਰੱਬ ਉਹਨਾਂ ਦਾ ਭਲਾ ਕਰੇ। ਉਹ ਵੀ ਕਦੇ ਸਫੈਦੀ ਕਰਨੀ ਹੁੰਦੀ ਆ, ਕੀਟਨਾਸ਼ਕ ਦਵਾਈਆਂ ਹੁੰਦੀਆਂ ਨੇ, ਜਾਂ ਘਾਹ ਫੂਸ ਸੁਕਾਉਣ ਲਈ ਕੋਈ ਦਵਾਈ ਹੁੰਦੀ ਇੱਕ, ਉਹ ਲਿਆਉਣੀਆਂ ਹੁੰਦੀਆਂ, ਤੇ ਉਹ 'ਚ ਖਰਚ ਦਿੰਦਾ ਮੈਂ। ਉਹ ਪੈਸੇ ਮੈਂ ਆਪ ਖੁਦ ਨਹੀਂ ਖਾਂਦਾ ਹੈਗਾ ਨਾ, ਉਹ ਵੱਖਰੇ ਰੱਖੀਦੇ ਆ। ਬਾਈ ਚਾਂਸ ਕਈ ਵਾਰੀ ਕਿਸੇ ਵੇਲੇ ਕੋਈ ਐਮਰਜੈਂਸੀ ਹੋ ਜਾਵੇ ਤੇ ਕਈ ਸੱਜਣ ਫੋਨ ਕਰਕੇ ਵੀ ਪੁੱਛ ਲੈਂਦੇ ਨੇ, ਜੇ ਉਹਨਾਂ ਨੂੰ ਦਸੀਏ ਤੇ ਉਹ ਹੈਲਪ ਕਰ ਜਾਂਦੇ ਆ।
ਅੱਛਾ, ਮਤਲਬ ਹਾਲਾਤ ਇੰਨੇ ਮਾੜੇ ਹੋਣ ਦੇ ਬਾਵਜੂਦ ਜਿਹੜੇ ਲੋਕ ਵੈਸੇ ਤੁਹਾਨੂੰ 150 ਦੇ ਜਾਂਦੇ ਨੇ, ਉਹ ਵੀ ਤੁਸੀਂ ਇੱਥੇ ਹੀ ਖਰਚ ਕਰਦੇ ਹੋ, ਆਪਣੇ ਆਪਣੇ ਲਈ ਵਰਤੋਂ ਨਹੀਂ ਕਰਦੇ ਹੋ ਪੈਸਿਆਂ ਦੀ?
ਉਹ ਪੈਸਿਆਂ ਦਾ ਨਿੱਜੀ ਖਰਚਾ ਨਹੀਂ ਕਰੀਦਾ ਜੀ ਆਪਣਾ, ਨਹੀਂ, ਉਹ ਵੱਖਰੇ ਹੁੰਦੇ ਨੇ। ਉਹ ਪਤਾ ਹੁੰਦਾ ਕਿ ਇਹ ਸਫੈਦੀ ਲਿਆਣੀ ਆ, ਉਹ 'ਚ ਵੀ ਤੁਹਾਨੂੰ ਪਤਾ ਨੀਲ ਚਾਹੀਦਾ, ਸਪਰੇਅ ਚਾਹੀਦੀ ਆ, ਹੋਰ ਕਈ ਕੁਝ ਪਾਉਣਾ ਪੈਂਦਾ ਵਿੱਚ। ਤੇ ਹਰ 3 ਮਹੀਨਿਆਂ ਬਾਅਦ ਦਵਾਈ ਦਾ ਛਿੜਕਾਅ ਕਰਨਾ ਪੈਂਦਾ, ਕਿਉਂਕਿ ਇਹ ਏਰੀਆ ਬਹੁਤ ਗੰਦਾ ਆ, ਤੇ ਇਸ ਕਰਕੇ ਦਵਾਈ ਵੀ ਛਿੜਕਾਉਣੀ ਪੈਂਦੀ ਆ, ਕੀਟਨਾਸ਼ਕ ਦਵਾਈਆਂ। ਉਹ ਫਿਰ ਸਾਰੇ ਖਰਚੇ ਕਿੱਥੋਂ ਕੱਢਣੇ ਮੈਂ? ਉਹ ਇਹ ਆਮ ਲੋਕੀ ਰਾਹ ਜਾਂਦੇ ਜਿਹੜੇ ਨੇ, ਉਹ ਮੇਰੀ ਸੇਵਾ ਭਾਵਨਾ ਨੂੰ ਦੇਖ ਕੇ ਦੇ ਜਾਂਦੇ ਨੇ। ਆ ਇੱਕ ਥੋੜ੍ਹੇ ਦਿਨ ਹੋ ਗਏ ਆ, ਵਿਨੋਦ ਜੀ ਹੈਗੇ ਨੇ, ਉਹਨਾਂ ਨੇ ਮੈਨੂੰ ਕਿਆਰੀ ਪੁਲੀ ਦੇਖਿਆ ਇੱਕ ਦਿਨ। ਕਿਆਰੀ ਪੁਲੀ ਦੀ ਨਾ ਛੋਟੀ ਜਿਹੀ ਨੁੱਕਰ ਆ, ਤੇ ਉੱਥੇ ਵੀ ਮੈਂ ਕਿਆਰੀ ਕੁਰੀ ਬਹੁਤ ਵਧੀਆ ਬਣਾਈ ਹੋਈ ਆ। ਪਹਿਲਾਂ ਬਹੁਤ ਜੰਗਲ ਸੀਗਾ ਉੱਥੇ, ਸਾਰੀਆਂ ਫੋਟੋ ਮੇਰੇ ਕੋਲ ਮੌਜੂਦ ਨੇ। ਤੇ ਉਹ ਉੱਥੇ ਉਹਨਾਂ ਨੇ ਮੈਨੂੰ ਸੇਵਾ ਕਰਦੇ ਦੇਖਿਆ, ਫਿਰ ਉਹ ਮੇਰੀ ਦੁਕਾਨ ਤੇ ਪਹੁੰਚੇ ਤੇ ਉਹ ਮੈਨੂੰ 200 ਰੁਪਇਆ ਦੇ ਗਏ। ਮੈਂ ਲੈਂਦਾ ਨਹੀਂ ਸੀਗਾ। ਮੈਂ ਕਿਹਾ, ਨਹੀਂ ਸਰ ਜੀ, ਮੈਂ ਪੈਸਿਆਂ ਦੇ ਲਾਲਚ ਨੂੰ ਕੰਮ ਨਹੀਂ ਕਰਦਾ, ਇਹ ਇੱਕ ਸੇਵਾ ਭਾਵਨਾ। ਉਹ ਕਹਿੰਦੇ, ਜੇ ਤੁਹਾਡੀ ਸੇਵਾ ਭਾਵਨਾ ਤੇ ਸਾਡੀ ਵੀ ਸੇਵਾ ਭਾਵਨਾ ਆ ਕਿ ਜਿੱਥੇ ਤੁਹਾਨੂੰ ਲੋੜ ਆ ਉੱਥੇ ਹੀ ਖਰਚ ਲਿਓ ਤੁਸੀਂ, ਮੈਂ ਤੁਹਾਨੂੰ ਕੋਈ ਲਾਲਚ ਨਹੀਂ ਦੇ ਰਿਹਾ। ਇਦਾਂ ਦੇ ਹੀ ਬੰਦੇ ਮਿਲ ਜਾਂਦੇ, ਦੇਖ ਲਓ।
ਘਰ ਦੇ ਹਾਲਾਤ ਜਾਂ ਦੁਕਾਨ ਦਾ ਕੰਮ ਇਸ ਕਰਕੇ ਬੰਦ ਹੋ ਗਿਆ ਵੀ ਤੁਹਾਡਾ ਜਿਹੜਾ ਸਾਰਾ ਧਿਆਨ ਹੈ ਉਹ ਪੇੜ ਪੌਦੇ ਲਾਉਣ ਵੱਲ ਆ ਗਿਆ, ਸਾਫ਼ ਸਫਾਈ ਵੱਲ ਆ ਗਿਆ?
ਹਾਂਜੀ, ਕੁਛ ਤੇ ਕਰੋਨਾ ਕਾਲ ਦੇ ਵਿੱਚ ਗਾਹਕ ਉੱਦਾਂ ਹੀ ਵਿਚਾਰੇ ਪਿੰਡਾਂ ਨੂੰ ਚਲੇ ਗਏ, ਕਿਉਂਕਿ ਮੇਰੇ ਕਸਟਮਰ ਜ਼ਿਆਦਾ ਦਾਣਾ ਮੰਡੀ ਦੇ ਵਿੱਚੋਂ ਸੀਗੇ, ਰਿਕਸ਼ਾ ਰੇਹੜੀਆਂ ਚਲਾਉਣ ਵਾਲੇ ਜ਼ਿਆਦਾਤਰ ਵਿਚਾਰੇ ਪਿੰਡਾਂ ਨੂੰ ਚਲੇ ਗਏ। ਹੁਣ ਉਹ ਮੁੜੇ ਘੱਟ ਆ ਤੇ ਇੰਨਾ ਸਾਈਕਲ ਰਿਕਸ਼ਾ ਹੁਣ ਹੈ ਵੀ ਨਹੀਂ ਗਾ। ਪਹਿਲਾਂ ਸਾਈਕਲ ਰਿਕਸ਼ਾ ਬਹੁਤ ਹੁੰਦਾ ਸੀ ਤੇ ਚਲੋ ਪੈਂਚਰ ਪੁੰਚਰ ਦਾ ਕੰਮ ਚੱਲਦਾ ਰਹਿੰਦਾ ਸੀ। ਇਸ ਤੋਂ ਮੈਨੂੰ ਹੋਰ ਕੋਈ ਕੰਮ ਆਉਂਦਾ ਵੀ ਨਹੀਂ ਗਾ। ਮੈਂ ਸਿਰਫ ਸਾਈਕਲ ਰਿਕਸ਼ੇ ਦਾ ਪੈਂਚਰ ਲਾਉਂਦਾ, ਵੱਡੀਆਂ ਗੱਡੀਆਂ ਨੂੰ ਮੇਰੇ ਕੋਲ ਨਹੀਂ ਲੱਗਦੇ, ਕਿਉਂਕਿ ਮੈਂ ਮਿਹਨਤ ਮਜ਼ਦੂਰੀ ਬਹੁਤ ਜ਼ਿਆਦਾ ਕੀਤੀ ਆ ਤੇ ਸਰੀਰ ਦੀ ਬੱਸ ਹੋ ਗਈ ਹੁਣ। ਤੇ ਕੁਛ ਫਿਰ ਜ਼ਿਆਦਾ ਟਾਈਮ ਇੱਧਰ ਲੱਗ ਜਾਂਦਾ। ਜੇ ਸਵੇਰੇ 6 ਵਜੇ ਆਵਾਂ ਤਾਂ 10 ਮੈਨੂੰ ਇੱਥੇ ਵੱਜ ਜਾਂਦੇ ਆ। ਇੱਕ ਘੰਟਾ ਫਿਰ ਮੈਂ ਘਰ ਜਾ ਕੇ ਨਹਾ ਧੋ ਕੇ ਰੋਟੀ ਪਾਣੀ ਛਕ ਕੇ ਤੇ 11 ਵਜੇ ਹੁਣ ਵਾਪਸ ਆਇਆ ਦੇ ਲੋ। ਤੇ ਹੁਣ ਆ ਕੇ ਆਪਣੀ ਰੋਟੀ ਪਾਣੀ ਦਾ ਜੁਗਾੜ ਦੇਖਣਾ ਕੋਈ। ਇੱਦਾਂ ਕਰਕੇ ਦੁਕਾਨਦਾਰੀ ਵੀ ਲੇਟ ਹੋ ਜਾਂਦੀ ਹੈ। ਪਰ ਹੁਣ ਇਹ ਛੋਟੇ ਛੋਟੇ ਬੂਟੇ ਨੇ, ਜੇ ਇਹਨਾਂ ਨੂੰ ਪਾਣੀ ਨਾ ਪਾਓ, ਇਹਨਾਂ ਨੂੰ ਦੇਖ ਰੇਖ ਨਾ ਕਰੋ, ਤਾਂ ਵੀ ਮਨ ਦੁਖੀ ਹੁੰਦਾ। ਜਿਸ ਤਰ੍ਹਾਂ ਮੇਰੇ ਬੱਚੇ ਆ, ਉਸ ਤਰ੍ਹਾਂ ਹੀ ਇਹਨਾਂ ਨਾਲ ਪਿਆਰ ਕਰਦਾ। ਹਾਂਜੀ, ਇਸ ਕਰਕੇ ਇਹਨਾਂ ਦੀ ਦੇਖ ਰੇਖ ਮੈਨੂੰ ਐ ਪੂਰੀ ਦਿਲ ਲਾ ਕੇ ਕਰਨੀ ਪੈਂਦੀ। ਕੋਈ ਫਰਕ ਨਹੀਂ ਗਾ ਕਿ ਜਿੱਦਾਂ ਮੇਰੇ ਬੱਚੇ ਨੇ ਉੱਦਾਂ ਹੀ ਇਹ ਨੇ, ਕੋਈ ਕਸਰ ਨਹੀਂ ਛੱਡੀ ਦੀ ਆਪਾਂ। ਆਹ ਹੁਣ ਵੀ ਬਸ ਸਫਾਈ ਕਰਨੀ ਆ ਤੇ ਸਫਾਈ ਕਰਕੇ ਫੇਰ ਬੈਠਣਾ ਆਰਾਮ।
ਰਣਜੀਤ ਜੀ, ਜਿਹੜੇ ਦਰਸ਼ਕ ਵੇਖ ਰਹੇ ਨੇ ਆ, ਕਈ ਲੰਘਦੇ ਵੜਦੇ ਵੀ ਇੱਥੇ ਕੂੜਾ ਸਿੱਟ ਜਾਂਦੇ ਨੇ। ਮੈਂ ਹੁਣ ਵੀ ਵੇਖ ਰਹੀ ਹਾਂ, ਤੁਸੀਂ ਇੱਕ ਬਾਉਂਡਰੀ ਜ਼ਰੂਰ ਤਿਆਰ ਕੀਤੀ ਹੈ ਇੱਥੇ ਵੀ ਕੋਈ ਕੂੜਾ ਕਰਕਟ ਫਿਰ ਅੰਦਰ ਨਾ ਸਿੱਟ ਸਕੇ, ਪਰ ਫਿਰ ਵੀ ਲੋਕ ਕਿਤੇ ਨਾ ਕਿਤੇ ਕੂੜਾ ਸਿੱਟ ਜਾਂਦੇ ਨੇ। ਮੈਂ ਵੇਖ ਰਹੀ ਲਿਫਾਫੇ ਵੀ ਸਿੱਟੇ ਹੋਏ ਸੀਗੇ, ਤੁਸੀਂ ਆਉਂਦਿਆਂ ਨੇ ਚੁੱਕੇ ਨੇ। ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਇੱਕ ਤੁਸੀਂ ਇੰਨੀ ਮਿਹਨਤ ਕਰ ਰਹੇ ਹੋ, ਪਰ ਫਿਰ ਵੀ ਲੋਕ ਹਟਦੇ ਨਹੀਂ ਕਈ।
ਇਹ ਜਨਾਬ ਜੀ, ਭੈਣ ਜੀ, ਇਸ ਏਰੀਏ ਦੀ ਨਾ ਬਹੁਤ ਹੀ ਮਾੜੀ ਬਦਹਾਲੀ ਹੋਈ ਪਈ, ਬਹੁਤ ਹੀ ਜ਼ਿਆਦੀ। ਤੇ ਕੀਤੀ ਵੀ ਅਸੀਂ ਆਪ ਹੀ ਲੋਕਾਂ ਨੇ। ਬਾਹਰ ਸਕੂਟਰ ਤੇ ਲਿਫਾਫਾ ਰੱਖ ਕੇ ਲੈ ਆਉਂਦੇ ਨੇ, ਪਰ ਦੇਖਦੇ ਕੋਈ ਨਹੀਂ ਦੇਖਦਾ, ਕਦੀ ਪੁਲ ਦੇ ਉੱਪਰ, ਕਦੀ ਫੁੱਟਪਾਥ ਤੇ, ਕਦੀ ਇਹ ਮੇਰੀ ਪਾਰਕ ਦੇ ਵਿੱਚ ਹੀ ਸੁੱਟ ਜਾਂਦੇ ਨੇ। ਤੇ ਮੈਂ ਜ਼ਿਆਦਾਤਰ ਕਿਸੇ ਨੂੰ ਕਦੀ ਮਾੜਾ ਲਫ਼ਜ਼ ਨਹੀਂ ਕਿਹਾ। ਜੇ ਕੋਈ ਦੇਖ ਪਵੇ ਤੇ ਉਹਨੂੰ ਹੱਥ ਜੋੜ ਕੇ ਬੇਨਤੀ ਕਰੀਦੀ ਆ ਕਿ ਭਾਜੀ ਫਲਾਣੀ ਥਾਂ ਢੇਰ ਹੈਗਾ, ਉੱਥੇ ਸੁੱਟੋ। ਤੇ ਪਰ ਬਹੁਤ ਘੱਟ ਲੋਕੀ ਆਖੇ ਲੱਗਦੇ ਨੇ, ਜ਼ਿਆਦਾ ਤੇ ਮੌਕੇ ਦਾ ਫਾਇਦਾ ਉਠਾ ਕੇ ਸੁੱਟ ਜਾਂਦੇ ਬਸ। ਆ ਹੁਣ ਵੀ ਦੇਖ ਲਓ, ਸਾਰੀ ਕਿਆਰੀ ਲਿਫਾਫਿਆਂ ਨਾਲ ਭਰੀ ਆ ਤੇ ਸਾਰੇ ਉੱਡ ਉੱਡ ਕੇ ਇੱਧਰ ਵਿੱਚ ਹੀ ਆ ਜਾਂਦੇ ਆ। ਇਹ ਹਰ ਰੋਜ਼ ਕੱਢਣੇ ਪੈਂਦੇ ਮੈਨੂੰ। ਨਾ ਕੋਈ ਫੁੱਟਪਾਥ ਦੀ ਸਫਾਈ ਆ, ਨਾ ਕੋਈ ਕਿਸੇ ਪਾਸੇ ਸਫਾਈ ਨਹੀਂ ਹੈਗੀ, ਸਾਰੀ ਖੁਦ ਆਪ ਮੈਨੂੰ ਕਰਨੀ ਪੈਂਦੀ ਆ। ਬੋਰੇ ਭਰ ਭਰ ਕੇ ਸਾਈਕਲਾਂ ਤੇ ਲੱਦ ਲੱਦ ਕੇ ਮੈਂ ਲੈ ਜਾਂਦਾ ਇੱਕ ਸਾਈਡ ਤੇ, ਜਿੱਥੇ ਕਿਤੇ ਟੋਇਆ ਟਿੱਬਾ ਹੁੰਦਾ ਉੱਥੇ ਪਾ ਦਈਦਾ। ਤੇ ਉਹ ਪੂਰਾ ਉੱਧਰੋਂ ਟੋਇਆ ਟਿੱਬਾ ਪੂਰਾ ਹੋ ਜਾਂਦਾ, ਇੱਧਰੋਂ ਮੇਰੀ ਸਫਾਈ ਹੋ ਜਾਂਦੀ ਹੈ। ਇਸ ਤਰੀਕੇ ਨਾਲ ਮੈਂ ਚੱਲਦਾ।
ਅੱਛਾ ਰਣਜੀਤ ਜੀ, ਜਿਵੇਂ ਤੁਸੀਂ ਕਿਹਾ ਕਿ ਦੁਕਾਨ ਬੰਦ ਕਰਨ ਦੇ ਹਾਲਾਤ ਤੁਹਾਡੇ ਹੋ ਗਏ ਨੇ, ਹਨਾ, ਚੌਂਕੀਦਾਰੀ ਤੁਸੀਂ ਕਰਨੀ ਹੈ, ਫਿਰ ਉਸ ਤੋਂ ਬਾਅਦ ਇਹ ਕੰਮ ਵੀ ਤੁਸੀਂ ਸਾਂਭਣਾ ਹੈ। ਪਰ ਇੱਕ ਪਾਸੇ ਤੁਸੀਂ ਛੋਟੀ ਜਿਹੀ ਨਰਸਰੀ ਤਿਆਰ ਕੀਤੀ, ਬਾਹਰ ਵੀ ਬੂਟੇ ਪਏ ਨੇ, ਜਿਹਦਾ ਮਨ ਕਰਦਾ ਹੈ ਉਹ ਪੰਜ ਬੂਟੇ ਲੈ ਜਾਏ, ਦੋ ਬੂਟੇ ਲੈ ਜਾਏ, ਫ੍ਰੀ ਸੇਵਾ ਹੈ ਉਹ ਵੀ, ਉਹਨਾਂ ਕੋਲੋਂ ਵੀ ਤੁਸੀਂ ਪੈਸੇ ਨਹੀਂ ਲੈਂਦੇ। ਫਿਰ ਇਹ ਬੂਟੇ ਕਿਵੇਂ ਆਉਂਦੇ ਨੇ ਤੁਹਾਡੇ ਕੋਲ?
ਇਹ ਦੇਖੋ ਜੀ, ਆਹ ਸਾਰੇ ਬੀਜ ਮੇਰੇ ਡਿੱਗੇ ਹੋਏ ਨੇ, ਬੂਟੇ ਲਗਾਏ ਹੋਏ ਦੇ, ਤੂਤ ਆ, ਧਰੇਕਾਂ ਆ ਤੇ ਨਿੰਮਾਂ ਨੇ। ਇਹ ਸਾਰੇ ਬੂਟੇ ਆਪ ਮੈਂ ਖੁਦ ਤਿਆਰ ਕਰਦਾ, ਬੀਜ ਇਹਨਾਂ ਦੇ ਇਕੱਠੇ ਕਰ ਲੈਂਦਾ ਹੈਗਾ। ਆਪ ਖੁਦ ਇੱਥੇ ਨਰਸਰੀ ਬਣਾ ਕੇ ਨਾ ਤਿਆਰ ਕੀਤੀ ਹੋਈ ਆ।
ਬੀਜ ਆਪ ਲਗਾ ਕੇ, ਬੀਜ ਕੇ ਇਹ ਇੱਥੇ ਹੀ ਤਿਆਰ ਹੁੰਦੇ ਨੇ। ਜਦੋਂ ਵੱਡੇ ਹੋ ਜਾਂਦੇ ਨੇ ਫਿਰ ਮੈਂ ਬਾਹਰ ਰੱਖ ਦਿੰਦਾ। ਜਿਹੜੇ ਨਵੇਂ ਤਿਆਰ ਕਰਨੇ ਹੁੰਦੇ, ਉਹ ਅੰਦਰ ਰੱਖੀ ਦੇ ਕਿ ਕੋਈ ਛੇੜੇ ਨਾ। ਜਦੋਂ ਤਿਆਰ ਹੋ ਜਾਂਦੇ, ਫਿਰ ਚੱਕ ਚੱਕ ਬਾਹਰ ਰੱਖ ਦਈਦੇ ਆ, ਕਿਉਂਕਿ ਬਾਹਰ ਜ਼ਿਆਦਾਤਰ ਲੋਕ ਦੇਖ ਕੇ ਨਾ ਜ਼ਿਆਦਾ ਜਾਗਰੂਕ ਹੁੰਦੇ ਨੇ, ਅੰਦਰ ਨਹੀਂ ਇੰਨਾ ਪਤਾ ਲੱਗਦਾ। ਉਹ ਕਈ ਭੈਣਾਂ ਮੇਰੀਆਂ ਆਉਂਦੀਆਂ ਨੇ, ਉਹ ਵੀ ਦੇਖ ਦੇਖ ਕੇ ਹੈਰਾਨ ਹੋ ਜਾਂਦੀਆਂ ਨੇ, ਕਹਿੰਦੀਆਂ, "ਵੀਰ ਜੀ, ਤੁਸੀਂ ਬਹੁਤ ਵਧੀਆ ਸੇਵਾ ਕਰਦੇ ਜੋ।" ਉਹਨਾਂ ਦੀ ਖੁਸ਼ੀ ਦੇ ਵਿੱਚ ਆਪਣੀ ਖੁਸ਼ੀ ਆ ਕਿ ਦੇਖੋ, ਜੇ ਮੇਰੇ ਕਾਰਨ ਥੋੜ੍ਹੀ ਜਿਹੀ ਮਿਹਨਤ ਕਰਦਾ ਮੈਂ ਤੇ ਕਿੰਨੇ ਭੈਣ ਭਰਾ ਮੇਰੇ ਖੁਸ਼ ਹੁੰਦੇ ਨੇ, ਛੋਟੇ ਛੋਟੇ ਬੱਚਿਆਂ ਨੂੰ ਸੁੱਖ ਦਾ ਸਾਹ ਮਿਲੇਗਾ। ਇਹ ਸੋਚ ਕੇ ਨਾ ਮੇਰੀ ਹਿੰਮਤ ਵੱਧਦੀ ਜਾਂਦੀ ਆ, ਤਾਂ ਕਰਕੇ ਲੱਗਾ ਰਹਿੰਦਾ। ਉੱਦਾਂ ਮੈਨੂੰ ਲਾਲਚ ਨਹੀਂ ਹੈਗਾ ਕੋਈ।
ਪਰਮਾਤਮਾ ਤੁਹਾਡੀ ਇਸ ਮਿਹਨਤ ਦਾ ਜ਼ਰੂਰ ਰੰਗ ਲਿਆਏਗਾ। ਤੁਸੀਂ ਕੁਦਰਤ ਦਾ ਇੰਨਾ ਖਿਆਲ ਰੱਖ ਰਹੇ ਹੋ, ਲੋਕਾਂ ਦੇ ਲਈ ਤੁਸੀਂ ਇੰਨਾ ਵਧੀਆ ਕੰਮ ਕਰ ਰਹੇ ਹੋ ਕਿ ਉਹਨਾਂ ਨੂੰ ਚੰਗੀ ਹਵਾ ਮਿਲ ਸਕੇ, ਚੰਗਾ ਰਹਿਣ ਸਹਿਣ ਮਿਲ ਸਕੇ, ਉਹਨਾਂ ਕਰਕੇ ਤੁਸੀਂ ਇੰਨੀ ਮਿਹਨਤ ਕਰ ਰਹੇ ਹੋ। ਜ਼ਰੂਰ ਪਰਮਾਤਮਾ ਵੀ ਤੁਹਾਡੀ ਜ਼ਿੰਦਗੀ ਵਧੀਆ ਕਰੇਗਾ, ਤੁਹਾਡਾ ਕੰਮਕਾਰ ਵੀ ਜ਼ਰੂਰ ਵਧੀਆ ਕਰੇਗਾ। ਹੋਰ ਦਰਸ਼ਕਾਂ ਨੂੰ ਕੁਝ ਕਹਿਣਾ ਚਾਹੋਗੇ ਜਿਹੜੇ ਇੱਥੇ ਆਉਂਦੇ ਨੇ ਜਾਂ ਜਿਹੜੇ ਬੂਟੇ ਲਾਉਣਾ ਚਾਹੁੰਦੇ ਨੇ?
ਭੈਣ ਜੀ, ਬਹੁਤ ਲੋਕ ਆਉਂਦੇ ਨੇ ਤੇ ਕਈ ਜ਼ਿਆਦਾਤਰ ਤੇ ਗਮਲਿਆਂ 'ਚ ਲਗਾਉਣ ਵਾਲੇ ਆਉਂਦੇ ਨੇ, ਕਿਉਂਕਿ ਅੱਜ ਕੱਲ੍ਹ ਦਾ ਸ਼ਹਿਰੀ ਇਲਾਕਾ ਆ ਤੇ ਜ਼ਮੀਨ ਇੰਨੀ ਲੋਕਾਂ ਕੋਲ ਹੈ ਨਹੀਂ। ਤੇ ਇਸ ਕਰਕੇ ਮੈਂ ਉਹਨਾਂ ਦੀ ਵੈਰਾਈਟੀ ਵੀ ਪੂਰੀ ਰੱਖਦਾ ਕਿ ਜ਼ਿਆਦਾਤਰ ਗਮਲੇ ਵਾਲੇ ਬੂਟੇ ਤਿਆਰ ਰੱਖਾਂ, ਕਿਉਂਕਿ ਵੱਡੇ ਬੂਟੇ ਤੇ ਜ਼ਮੀਨ 'ਚ ਲੱਗਣੇ ਹੁੰਦੇ ਨੇ। ਇਸ ਕਰਕੇ ਫਿਰ ਉੱਦਾਂ ਦੀ ਡਿਮਾਂਡ ਤਿਆਰ ਰੱਖੀ ਦੀ ਆ ਕਿ ਜਿਹੜਾ ਕੋਈ ਆਵੇ, ਕੋਈ ਵਾਪਸ ਨਾ ਜਾਵੇ, ਲੈ ਕੇ ਜਾਵੇ ਕੋਈ ਨਾ ਕੋਈ। ਆ ਕਨੇਰ ਦੇ ਆ, ਹੋਰ ਕਈ ਕੋਈ ਫੁੱਲਾਂ ਦੇ ਬੂਟੇ ਨੇ ਤੇ ਸਦਾਬਹਾਰ ਨੇ, ਇੱਦਾਂ ਛੋਟੇ ਛੋਟੇ ਬੂਟੇ ਲੋਕੀ ਲੈ ਜਾਂਦੇ ਨੇ। ਕਈਆਂ ਦੇ ਤੇ ਮੈਨੂੰ ਨਾਂ ਨਹੀਂ ਪਤਾ ਹੈਗਾ, ਉਹ ਅੰਗਰੇਜ਼ੀ ਬੂਟੇ, ਮੈਨੂੰ ਜ਼ਿਆਦਾ ਦੇਸੀਆਂ ਦਾ ਪਤਾ ਹੈਗਾ, ਕਿਉਂਕਿ ਮੇਰਾ ਜ਼ਿਆਦਾ ਟਾਰਗੇਟ ਦੇਸੀ ਬੂਟੇ ਲਗਾਉਣ ਦਾ। ਇੱਕ ਤੇ ਦੇਸੀ ਬੂਟੇ ਦੀ ਆਯੂ ਬਹੁਤ ਵੱਡੀ ਹੁੰਦੀ ਆ, ਆਕਸੀਜਨ ਬਹੁਤ ਛੱਡਦੇ ਨੇ, ਵਾਤਾਵਰਨ ਐ ਸਾਫ਼ ਰਹਿੰਦਾ। ਇੱਥੇ ਦੇ ਲੋਕ ਹੁਣ ਇੱਧਰੋਂ ਉੱਧਰ ਜਾਣ ਨੂੰ ਦਿਲ ਨਹੀਂ ਕਰੇਗਾ। ਉੱਧਰ ਦਾ ਟੈਂਪਰੇਚਰ ਜ਼ਿਆਦਾ ਆ, ਇੱਧਰ ਟੈਂਪਰੇਚਰ ਘੱਟ ਆ। ਤੇ ਜ਼ਿਆਦਾਤਰ ਮੇਰਾ ਸਮਾਂ ਇੱਧਰ ਹੀ ਬੀਤਦਾ, ਕਿਉਂਕਿ ਇੱਧਰ ਉੱਧਰ ਜਾਣ ਨੂੰ ਜੀਅ ਨਹੀਂ ਕਰਦਾ। ਜੇ ਕੋਈ ਗਾਹਕ ਆ ਜਾਵੇ, ਉਹ ਆਵਾਜ਼ ਮਾਰ ਲੈਂਦਾ, ਫਿਰ ਮੈਂ ਜਾਂਦਾ ਉੱਧਰ। ਤੇ ਇੱਦਾਂ ਹੀ ਬਸ ਸਾਰੀ ਦਿਹਾੜੀ ਲੰਘ ਜਾਂਦੀ ਜੀ।
ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ। ਜਿਵੇਂ ਤੁਸੀਂ ਕਿਹਾ ਵੀ ਇੱਥੋਂ ਦੂਜੇ ਪਾਸੇ ਜਾਣ ਦਾ ਦਿਲ ਨਹੀਂ ਕਰਦਾ, ਬਿਲਕੁਲ ਐਵੇਂ ਹੀ ਹੈ, ਕਿਉਂਕਿ ਇੱਥੇ ਜੋ ਮਾਹੌਲ ਹੈ, ਜੋ ਪੋਜ਼ਿਟਿਵਿਟੀ, ਜੋ ਐਨਰਜੀਜ਼ ਇੱਥੇ ਮਿਲਦੀਆਂ ਨੇ ਕੁਦਰਤ ਤੋਂ, ਅਸੀਂ ਜ਼ਰੂਰ ਸੋਚਦੇ ਹਾਂ ਵੀ ਅਸੀਂ ਪਹਾੜਾਂ ਵੱਲ ਚਲੇ ਜਾਈਏ, ਅਸੀਂ ਘੁੰਮਣ ਚਲੇ ਜਾਈਏ, ਪਰ ਮੈਨੂੰ ਲੱਗਦਾ ਹੈ ਕਿ ਸਾਨੂੰ ਵੀ ਇੱਕ ਅਜਿਹਾ ਕਦਮ ਜ਼ਰੂਰ ਚੁੱਕਣਾ ਚਾਹੀਦਾ ਜਿੱਥੋਂ ਅਸੀਂ ਆਪਣਾ ਵਾਤਾਵਰਨ ਸਾਫ਼ ਤੇ ਤੰਦਰੁਸਤ ਬਣਾ ਸਕੀਏ। ਤਸਵੀਰਾਂ ਤੁਹਾਡੇ ਨਾਲ ਹੋਰ ਵੀ ਜ਼ਰੂਰ ਸਾਂਝੀਆਂ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਇੱਥੇ ਪੇੜ ਲਾਏ ਗਏ ਨੇ, ਬੂਟੇ ਲਾਏ ਗਏ ਨੇ। ਜੇਕਰ ਤੁਹਾਨੂੰ ਵੀ ਕਿਸੇ ਪੇੜ ਪੌਦੇ ਦੀ ਲੋੜ ਪੈਂਦੀ ਹੈ ਤਾਂ ਤੁਸੀਂ ਇੱਥੇ ਰੇਲਵੇ ਰੋਡ ਆ ਕੇ ਰਣਜੀਤ ਸਿੰਘ ਜੀ ਨੂੰ ਮਿਲ ਸਕਦੇ ਹੋ, ਇਹਨਾਂ ਦੇ ਕੋਲੋਂ ਬੂਟੇ ਲੈ ਸਕਦੇ ਹੋ। ਰਣਜੀਤ ਜੀ, ਬਹੁਤ ਬਹੁਤ ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਇਹ ਸੀਗੇ ਸਾਡੇ ਨਾਲ ਰਣਜੀਤ ਸਿੰਘ ਜੀ, ਜਿਨ੍ਹਾਂ ਨੇ ਇੱਕ ਉਪਰਾਲਾ ਸ਼ੁਰੂ ਕੀਤਾ, ਜਿਨ੍ਹਾਂ ਦੇ ਮਨ ਦੇ ਵਿੱਚ ਆਇਆ ਕਿ ਵਾਤਾਵਰਨ ਨੂੰ ਸਾਫ਼ ਰੱਖਿਆ ਜਾਏ, ਲੋਕਾਂ ਦੇ ਲਈ ਕੁਝ ਵਧੀਆ ਉਪਰਾਲਾ ਕੀਤਾ ਜਾਏ। ਮੈਨੂੰ ਲੱਗਦਾ ਕਿ ਸਾਨੂੰ ਵੀ ਜ਼ਰੂਰ ਅਜਿਹਾ ਇੱਕ ਕਦਮ ਚੁੱਕਣਾ ਚਾਹੀਦਾ। ਅਗਲੀ ਵਾਰ ਇੱਕ ਨਵੀਂ ਕਹਾਣੀ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਦੇਖਦੇ ਰਹੋ DainikSavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।